ਕਾਰਨ ਕੀ ਹੈ ਕਿ ਪੁਰਾਣੀਆਂ ਰਵਾਇਤੀਆਂ ਜੋ ਪਾਰਟੀਆਂ ਦਾ ਸਿਸਟਮ ਸੀ ਜਿਹੜਾ, ਵਹੀ ਚੱਲਦਾ ਆ ਰਿਹਾ ਹੈ।
ਤੁਸੀਂ ਸਵਾਲ ਪੁੱਛ ਲਓ ਜੀ।
ਸਰ, ਮੰਨ ਲਓ ਮਾਲ ਰੋਡ ਹੈ, ਪੁਲਿਸ ਲਾਈਨ ਹੈ, ਇਹਨਾਂ ਏਰੀਆਜ਼ ਨੂੰ ਤਾਂ ਇਹਨਾਂ ਨੇ ਕਮਰਸ਼ੀਅਲ ਕਰਾ ਦਿੱਤਾ। ਹਾਲਾਤ ਇਸ ਤਰ੍ਹਾਂ ਦੇ ਹੋ ਗਏ ਨੇ ਕਿ ਸੀਵਰੇਜ ਦਾ ਪਾਣੀ ਤੇ ਪੀਣ ਵਾਲਾ ਪਾਣੀ ਇਕੱਠੇ ਆ ਰਹੇ ਨੇ। ਕਾਰਪੋਰੇਸ਼ਨ ਟੋਟਲੀ ਫੇਲ ਹੈ। ਮੈਂ ਮੰਗ ਕਰਦਾ ਹਾਂ, ਪ੍ਰਸ਼ਨ ਕਰਦਾ ਹਾਂ ਕਿ ਮਾਨਯੋਗ ਮੰਤਰੀ ਸਾਹਿਬ ਕੋਈ ਐਕਸਪਰਟ ਟੀਮ ਬੁਲਾ ਕੇ ਕਾਰਪੋਰੇਸ਼ਨ ਦੀ ਹੈਲਪ ਵਾਸਤੇ ਲਿਆਉਣ। ਪਾਈਪਾਂ ਜਿਹੜੀਆਂ ਨੇ ਬਹੁਤ ਪੁਰਾਣੀਆਂ ਨੇ, 1975, 76, 77 ਦੀਆਂ ਨੇ। ਹੁਣ ਆਬਾਦੀ ਵੱਧ ਗਈ ਹੈ। ਕਾਰਪੋਰੇਸ਼ਨ ਵਾਲੇ ਜਾਂਦੇ ਨੇ, ਕੰਮ ਕਰਕੇ ਆ ਜਾਂਦੇ ਨੇ। ਜਿਸ ਤਰ੍ਹਾਂ ਮਾਨਯੋਗ ਮੰਤਰੀ ਸਾਹਿਬ ਨੇ ਕਿਹਾ, ਸੁਪਰ ਸਕਸ਼ਨ ਮਸ਼ੀਨ ਲੈ ਕੇ 2 ਦਿਨ ਬਾਅਦ ਫਿਰ ਵਹੀ ਸਿਸਟਮ ਹੋ ਜਾਂਦਾ ਹੈ। ਨਾਲ ਹੀ ਜਿਹੜਾ ਮਜੀਠਾ ਰੋਡ ਤੇ ਡਿਸਪੋਜ਼ਲ ਹੈ, ਉਸ ਡਿਸਪੋਜ਼ਲ ਦੀ ਕੋਈ ਵੀ ਮੋਟਰ ਕੰਮ ਨਹੀਂ ਕਰਦੀ ਹੈ। ਤੇ ਇੱਕ ਹੋਰ IPS system ਹੈ, ਇੰਟਰਮੀਡੀਏਟ ਪੰਪਿੰਗ ਸਟੇਸ਼ਨ, ਇਹ ਵੇਰਕਾ ਦੇ ਵਿੱਚ ਹੈ। 6 ਮੋਟਰਾਂ ਨੇ ਮਾਨਯੋਗ ਸਪੀਕਰ ਸਾਹਿਬ, ਦੋ ਵਰਕਿੰਗ ਨੇ, ਜਿਹਦੇ ਵਿੱਚ ਇੱਕ ਟਾਈਮ ਤੇ ਇੱਕ ਹੀ ਚਲਾਇਆ ਜਾਂਦਾ ਹੈ। ਤਾਂ ਮੈਂ ਇਹ ਮੰਗ ਕਰਦਾ ਹਾਂ ਕਿ ਮੰਤਰੀ ਸਾਹਿਬ ਇਹ IPS system ਨੂੰ ਚਲਾਉਣ ਵਾਸਤੇ ਉੱਥੇ ਵਧੀਆ ਕੋਈ ਅਰੇਂਜਮੈਂਟ ਕਰਨਗੇ। ਨਾਲ ਹੀ ਜੋ ਉਪਾਅ ਇਸ ਜਵਾਬ ਦੇ ਵਿੱਚ ਇਹਨਾਂ ਨੇ ਦਿੱਤਾ ਹੈ, ਉਹ ਲੌਂਗ ਟਰਮ ਹੈ। ਜੋ ਪਾਣੀ ਦਾ ਜਿਹੜਾ ਸਿਸਟਮ ਹੈ ਨਹਿਰੀ ਪਾਣੀ ਵਾਲਾ, ਉਹ 2024 ਜੂਨ ਤੱਕ ਪੂਰਾ ਹੋਣਾ ਸੀ। 25 ਤੱਕ ਇਹਦੇ ਵਿੱਚ ਲਿਖਿਆ ਗਿਆ ਹੈ, ਲੇਕਿਨ ਉਹ 26 ਤੱਕ ਵੀ ਨਹੀਂ ਹੋ ਸਕਦਾ ਹੈ, ਕਿਉਂਕਿ ਜੋ ਰਫਤਾਰ ਹੈ, ਉਸ ਰਫਤਾਰ ਦੇ ਹਿਸਾਬ ਦੇ ਨਾਲ ਅਸੀਂ ਇਹ ਕਹਿ ਰਹੇ ਹਾਂ। ਨਾਲ ਹੀ ਮਾਸਟਰ ਪਲਾਨ ਦਾ ਟੋਟਲ ਵਾਇਲੇਸ਼ਨ ਕੀਤਾ ਜਾ ਰਿਹਾ ਹੈ। ਕਾਰਨ ਕੀ ਹੈ ਕਿ ਪੁਰਾਣੀਆਂ ਰਵਾਇਤੀਆਂ ਜੋ ਪਾਰਟੀਆਂ ਦਾ ਸਿਸਟਮ ਸੀ ਜਿਹੜਾ, ਵਹੀ ਚੱਲਦਾ ਆ ਰਿਹਾ ਹੈ।
ਤੁਸੀਂ ਸਵਾਲ ਪੁੱਛ ਲਓ ਜੀ।
ਸਰ, ਮੰਨ ਲਓ ਮਾਲ ਰੋਡ ਹੈ, ਪੁਲਿਸ ਲਾਈਨ ਹੈ, ਇਹਨਾਂ ਏਰੀਆਜ਼ ਨੂੰ ਤਾਂ ਇਹਨਾਂ ਨੇ ਕਮਰਸ਼ੀਅਲ ਕਰਾ ਦਿੱਤਾ।
ਤੁਸੀਂ ਸਵਾਲ ਪੁੱਛ ਲਓ ਜੀ।
ਕਮਰਸ਼ੀਅਲ ਹੋ ਗਿਆ, ਲੇਕਿਨ ਸੀਵਰੇਜ ਪਾਣੀ ਦਾ ਸਿਸਟਮ ਨਹੀਂ ਬਣਾਇਆ ਗਿਆ। ਤੇ ਇਹ ਕਿਉਂ ਕਮਰਸ਼ੀਅਲ ਕਰੀ ਜਾ ਰਹੇ ਨੇ? ਹਰ ਏਰੀਆ ਨੂੰ ਕਿਉਂ ਕਮਰਸ਼ੀਅਲ ਕਰੀ ਜਾ ਰਹੇ ਨੇ, ਜੇਕਰ ਸੀਵਰੇਜ ਸਿਸਟਮ ਨਹੀਂ ਦੇ ਸਕਦੇ, ਪਾਣੀ ਦਾ ਸਿਸਟਮ ਨਹੀਂ ਦੇ ਸਕਦੇ?
ਠੀਕ ਜੀ, ਬੈਠੋ
66 ਏਰੀਆ ਦੇ ਵਿੱਚ ਸਰ MP ਨੇ ਪ੍ਰੋਟੈਸਟ ਕੀਤਾ ਹੈ।
ਬੈਠੋ ਬੈਠੋ।
ਇਸ ਤੋਂ ਇਲਾਵਾ ਸਰ, ਇੱਕ ਮਿੰਟ ਸਰ, ਜੋ ਏਰੀਆ ਇਹਦੇ ਵਿੱਚ ਲਿਖੇ ਹੋਏ ਨੇ।
ਮੰਤਰੀ ਜੀ ਆਪਣਾ ਮੰਤਰੀ ਜਵਾਬ ਦੇਣਗੇ ਜੀ ਹੁਣ MLA ਸਾਹਿਬ ਜੀ।
ਸਰ। ਸਰ, ਡੈਫੀਨੇਟਲੀ ਇਸ ਲਈ ਹੈੱਡਕੁਆਟਰ ਤੋਂ ਅਸੀਂ ਇੱਕ ਟੀਮ ਜਿਹੜੀ ਭੇਜ ਕੇ ਐਗਜ਼ਾਮਨ ਕਰ ਲਾਂਗੇ ਔਰ ਚੰਗੀ ਤਰ੍ਹਾਂ ਉਹਨੂੰ ਜਿਹੜਾ ਸੀਵਰੇਜ ਨੂੰ ਠੀਕ ਕਰਾਵਾਂਗੇ ਸਰ ਮੌਕੇ ਤੇ। ਔਰ ਜਿਹੜੀਆਂ ਸਰ ਨੇ ਦੱਸਿਆ ਹੈ ਕਿ ਕੋਈ ਛੋਟੀਆਂ ਪਾਈਪਸ ਆ, ਅਸੀਂ ਉਹਨਾਂ ਨੂੰ ਦੇਖ ਲਾਂਗੇ ਸਰ ਸਾਰਾ, ਜੇ ਵੱਡੀਆਂ ਹੋਣ ਵਾਲੀਆਂ ਉਹ ਵੀ ਕਰਵਾ ਦਿਆਂਗੇ ਸਰ।